ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲ੍ਹਾ ਛੱਡਣ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ 31ਵਾਂ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਬਾਬਾ ਜੋਰਾ ਸਿੰਘ ਜੀ ਲੱਖਾ, ਮੇਰੇ ਸਤਿਕਾਰਯੋਗ ਦਾਦਾ ਜੀ ਵੱਲੋਂ ਗੁਰਦੁਆਰਾ ਸਮੂਹ ਸਿੱਖ ਸੰਗਤ ਮਹਿਤਿਆਣਾ ਸਾਹਿਬ ਅਤੇ ਕਾਰ ਸੇਵਾ ਵਾਲੇ ਬਾਬਾ ਜੀ ਕਿਲ੍ਹਾ ਆਨੰਦਗੜ੍ਹ SGPC ਦੇ ਸਹਿਯੋਗ ਦੇ ਨਾਲ 6 ਅਤੇ 7 ਪੋਹ ਦੀ ਦਰਮਿਆਨੀ ਰਾਤ 20-21 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ 31ਵਾਂ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਰਵਾਨਾ ਹੋਇਆ ਔਰ ਆਪਣੇ ਪੜਾਅ ਦਰ ਪੜਾਅ, ਪਹਿਲਾ ਪੜਾਅ ਪਰਿਵਾਰ ਵਿਛੋੜੇ, ਭੱਠਾ ਸਾਹਿਬ, ਦੁੱਗਰੀ, ਚਮਕੌਰ ਸਾਹਿਬ, ਝਾੜ ਸਾਹਿਬ ਤੋਂ ਹੁੰਦਾ ਹੋਇਆ ਅੱਜ ਇਹ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ ਵਿਖੇ ਪਹੁੰਚੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਕਿਲ੍ਹਾ ਛੱਡਿਆ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਾਉਂਦਾ ਪਾਲਕੀਆਂ ਨਾਲ ਹਾਥੀ, ਘੋੜੇ, ਊਂਠ, ਨਾਲ ਪੰਜ ਪਿਆਰੇ ਸਿੰਘ, ਨਿਸ਼ਾਨਚੀ ਸਿੰਘ ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਸਾਰਾ ਜੋ ਨਗਰ ਕੀਰਤਨ ਆ, ਹਰ ਸਾਲ ਆਰੰਭਤਾ ਹੁੰਦੀ ਆ ਔਰ ਸੰਗਤ ਬਹੁਤ ਸਹਿਯੋਗ ਦਿੰਦੀ ਆ। ਇਸ ਸਾਲ ਵੀ ਸੰਗਤ ਨੇ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਤੇ ਇਹ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਚਲਾਇਆ ਗਿਆ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜਿਹਦੇ ਵਿੱਚ ਬਾਬਾ ਜੀ ਦੇ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਜੋ ਸਿੱਖ ਇਤਿਹਾਸ ਪੁਰਾਣਾ ਵਿਰਸਾ, ਜਿਵੇਂ ਗੁਰਦੁਆਰਾ ਸ਼੍ਰੀ ਮਹਿਤਿਆਣਾ ਸਾਹਿਬ ਵਿਖੇ ਆਪ ਜੀ ਸਟੈਚੂਆਂ ਦੇ ਰੂਪ ਵਿੱਚ ਦੇਖਦੇ ਹੋ, ਉਸੇ ਤਰ੍ਹਾਂ ਜੋ ਇਹ ਵਿਸਰਦਾ ਜਾ ਰਿਹਾ, ਨਗਰ ਕੀਰਤਨ ਦੇ ਰਾਹੀਂ ਜੋ ਦਸ਼ਮੇਸ਼ ਪਿਤਾ ਦੀਆਂ ਯਾਦਾਂ ਨੂੰ ਤਾਜ਼ਾ ਕਰਾਉਂਦਾ, ਕਿਵੇਂ ਦਸਵੇਂ ਪਾਤਸ਼ਾਹ ਨੇ ਸਿੱਖ ਕੌਮ ਦੇ ਉੱਤੋਂ ਸਰਬੰਸ ਕੁਰਬਾਨ ਕਰ ਦਿੱਤਾ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ, ਤਿੰਨਾਂ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਇੱਕ ਇੱਕ ਕੱਲੀ ਕੱਲੀ ਗੱਲ ਵਿਰਾਗਮਈ ਕੀਰਤਨ ਨਾਲ ਨਾਲ ਸਰਵਣ ਕਰਦੀਆਂ ਸੰਗਤਾਂ, ਕਿਵੇਂ ਕਿਵੇਂ ਗੁਰੂ ਸਾਹਿਬ ਤੇ ਕੀ ਕੀ ਮੁਸੀਬਤਾਂ ਪਈਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਦੀ ਗੜ੍ਹੀ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਰਹੰਦ ਵਿੱਚ, ਸਾਰਾ ਹੀ ਵਾਕਿਆ ਹੂਬਹੂ ਤਾਜ਼ਾ ਕਰਾਉਂਦਾ ਹੋਇਆ ਸੰਗਤਾਂ ਨੂੰ ਇੰਜ ਮਹਿਸੂਸ ਲੱਗਦਾ ਵੀ ਜਿਵੇਂ।